ਤਾਂ ਭਾਰਤ ਤੇ ਪਾਕਿਸਤਾਨ ਵਿਚਾਲੇ ਵਾਧੇ ਤਣਾਅ ਦੇ ਚੱਲਦੇ ਡਿਫਟੀ ਕਮਿਸ਼ਨ ਨੂੰ ਦੇਣਾ ਹਿਮਾਜੂ ਜੈਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬੀਤੀ ਰਾਤ ਲੁਧਿਆਣਾ ਦੇ ਵਿੱਚ ਬਲੈਕਆਊਟ ਕੀਤਾ ਗਿਆ ਤਾਂ ਉੱਥੇ ਉਹਨਾਂ ਲੋਕਾਂ ਨੂੰ ਕਿਹਾ ਕਿ ਘਰਾਂ ਦੇ ਅੰਦਰ ਉਹ ਤੇ ਖਿੜਕੀਆਂ ਨੂੰ ਬੰਦ ਰੱਖੋ ਘਪਰਾਉਣ ਦੀ ਕੋਈ ਲੋੜ ਨਹੀਂ ਸਾਡੀਆਂ ਹਥਿਆਰਬੰਦ ਫੌਜਾਂ ਜ਼ਿਆਦਾਤਰ ਚੀਜ਼ਾਂ ਦਾ ਧਿਆਨ ਰੱਖ ਰਹੀਆਂ ਨੇ ਉਹਨਾਂ ਨੂੰ ਆਪਣਾ ਪੂਰਾ ਸਮਰਥਨ ਦਿੰਦੇ ਹੋਏ ਬਲੈਕਆਊਟ ਦੇ ਪ੍ਰੋਟੋਕੋਲ ਦੀ ਪਾਲਣਾ ਜ਼ਰੂਰ ਕਰੋ ਇਸ ਨਾਲ ਨਾਲ ਜਾਲੀ ਖਬਰਾਂ ਵੀਡੀਓ ਸੰਦੇਸ਼ ਨੂੰ ਸਾਂਝਾ ਨਾ ਕਰੋ ਤੇ ਝੂਠੇ ਖਬਰਾਂ ਰਾਹੀਂ ਅਫਵਾਹਾਂ ਫੈਲਾਉਣਾ ਜਾਂ ਪ੍ਰਸਾਰਿਤ ਕਰਨਾ ਇੱਕ ਸਜ਼ਾਯ ਤਾਕਮਿਸ਼ਨਰੇ ਕਿਹਾ ਕਿ ਦੋਸ਼ੀ ਪਾਇਆ ਨੂੰ ਤੇ ਆਈਟੀ ਐਕਟ ਧਾਰਾ ਅਧੀਨ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸਤਿਗੁਰ ਜੀ ਸਾਰਿਆਂ ਨੂੰ ਮੈਂ ਹਿਮਾਂਸ਼ੂ ਜੈਨ ਡੀਸੀ ਲੁਧਿਆਣਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਹਾਲਾਤ ਬਣੇ ਹੋਏ ਹਨ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਵੀ ਕੋਈ ਵੀ ਕਿਸੇ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਔਰ एवरीथिंग ਇਜ਼ ਫਾਈਨ। ਜੇ ਡੀਬੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਨੂੰ ਕੋਈ ਵੀ ਡਾਇਰੈਕਸ਼ਨਸ ਇਸ਼ੂ ਕੀਤੀ ਜਾਂਦੀ ਹੈ ਉਹਦੇ ਤੁਸੀਂ ਇਨਵਿਨ ਪਾਲਣਾ ਕਰੋ ਜਿਵੇਂ ਲਾਸਟ ਨਾਈਟ ਅਸੀਂ ਬਲੈਕਆਊਟ ਦੀ ਕਾਲ ਦਿੱਤੀ ਸੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਉਹਦੇ ਵਿੱਚ ਬਲੈਕਆਊਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਰੀ ਲਾਈਟਾਂ ਬੰਦ ਹੁੰਦੀਆਂ ਔਰ ਐਕਸੈਪਟ ਅਮਰਜੈਂਸੀ ਲਾਈਟ ਜੇਕਰ ਤੁਹਾਨੂੰ ਕੋਈ ਅਮਰਜੈਂਸੀ ਹੈ ਤੇ ਤੁਸੀਂ ਉਹਦੇ ਵਿੱਚ ਆਪਣੇ ਕਰਟਨਸ ਜਿਹੜੇ ਕਰਦੇ ਹਨ ਉਹਨਾਂ ਨੂੰ ਤੁਸੀਂ ਬਲੈਕ ਵਿੰਡੋ ਤੇ ਕਰਟਨਸ ਲਾ ਸਕਦੇ ਹੋ ਤਾਂ ਕਿ ਉਹ ਬਲੈਕਆਊਟ ਦਾ ਜਿਹੜਾ ਸਾਡਾ ਮੰਤਵ ਹੈ ਇਨ ਲੈਟਰੈਂਟ ਸਪਿਰਿਟ ਉਹ ਫੋਲੋ ਹੋ ਸਕੇ ਬਾਕੀ ਚੀਜ਼ਾਂ ਨੂੰ ਲੈ ਕੇ ਪੈਨਿਕ ਕਰਨ ਦੀ ਲੋੜ ਨਹੀਂ ਹੈ ਕੋਈ ਇਲੀਗਲ ਹੋਲਡਿੰਗ ਦੀ ਜਾਂ ਕੋਈ ਜ਼ਰੂਰੀ ਆਈਟਮਾਂ ਹੈਗੀਆਂ ਉਹਨਾਂ ਨੂੰ ਹੋਲਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ ਇਟ ਇਜ਼ ਜਸਟ ਕਿ ਤੁਸੀਂ ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਡਾਇਰੈਕਸ਼ਨਸ ਤੁਹਾਨੂੰ ਇਸ਼ੂ ਹੁੰਦੀਆਂ ਤੁਸੀਂ ਉਹਦਾ ਇਨਬੰਡ ਪਾਲਣਾ ਕਰੋ ఎవਰੀਥਿੰਗ ਵਿਲ ਬੀ ਫਾਈਨ ਸਾਰਾ ਕੁਝ ਠੀਕ ਹੈ ਅਸੀਂ ਇੱਥੇ ਹੀ ਆ ਸਾਡੇ ਕੰਟਰੋਲ ਰੂਮਸ ਵੀ ਐਸਟੈਬਲਿਸ਼ ਕੀਤੇ ਆ 01612403100 ਇਹ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੰਟਰੋਲ ਰੂਮ ਹੈ ਬਾਕੀ ਤੁਸੀਂ 112 ਤੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ ਔਰ ਲੈ ਸਕਦੇ ਹੋ ਇਹਦੇ ਨਾਲ ਨਾਲ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਫੇਕ ਨਿਊਜ਼ ਸਪਰੈਡ ਕਰ ਰਹੇ ਨੇ ਉਹਨਾਂ ਨੂੰ ਵੀ ਮੇਰੀ ਸਖਤ ਵਾਰਨਿੰਗ ਹੈ ਕਿ ਤੁਸੀਂ ਫੇਕ ਨਿਊਜ਼ ਨਾ ਸਪਰੈਡ ਕਰੋ ਦਿਸ ਇਜ਼ ਅ ਸੈਂਸਿਟਿਵ ਟਾਈਮ ਕੋਈ ਵੀ ਵਟਸਐਪ ਗਰੁੱਪ ਤੇ ਕਿਸੇ ਵੀ ਨਿਊਜ਼ ਮੀਡੀਆ ਚੈਨਲ ਤੇ ਕੋਈ ਵੀ ਫੇਕ ਨਿਊਜ਼ ਕਿਸੇ ਵੱਲੋਂ ਵੀ ਸਪਰੈਡ ਕੀਤੀ ਪਾਈ ਜਾਂਦੀ ਹੈ ਜਾਂ ਫਾਰਵਰਡ ਕੀਤੀ ਵੀ ਪਾਈ ਜਾਂਦੀ ਹੈ ਵੀ ਵਿਲ ਟੇਕ ਸਟ੍ਰਿਕਟ ਐਕਸ਼ਨ ਸਖਤੋ ਸਖਤ ਅਸੀਂ ਐਕਸ਼ਨ ਲਵਾਂਗੇ ਅੰਡਰ ਆਈਟੀ ਐਕਟ ਔਰ ਉਹਨਾਂ ਨੂੰ ਮੇਰੀ ਬੇਨਤੀ ਹੈ ਸਾਰੇ ਸਿਟੀਜ਼ਨਸ ਨੂੰ ਕਿ ਤੁਸੀਂ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਆਫੀਸ਼ੀਅਲ ਹੈਂਡਲਸ ਨੇ ਡੀਪੀਆਰੋ ਲੁਧਿਆਣਾ ਦੇ ਆਫੀਸ਼ੀਅਲ ਹੈਂਡਲਸ ਨੇ उसी हैंडल के राहीं इनफॉर्मेस प्राप्त करो ताकि ओथेंटिक इनफॉर्मेस तो को मैं ये भी सिटीजनस नेनती करना चाहता है कि बिल्कुल भी पैनिक ना किता जाए डरन की कोई लड़ नहीं है सारा कुछ अंडर कंट्रोल है आर्मी इज डूइंग इट्स जॉब एंड वी आर ऑल ऑन द टोज एंड वी विल मेक श्योर एवरीथिंग विल बी फाइन वेरी वेरी सून जेड ती हैं ਡਿਊਰਿੰਗ ਦੀ ਬਲੈਕਆਊਟ ਉਹ ਮੈਂ ਦੱਸ ਚੁੱਕਿਆ ਕਿ ਤੁਸੀਂ ਆਪਣੀ ਸਾਰੀ ਘਰਾਂ ਦੇ ਲਾਈਟ ਜਿਹੜੀ ਹੈ ਉਹ ਬੰਦ ਕਰ ਦਿਓ ਉਹਦੇ ਵਿੱਚ ਜੋ ਤੁਹਾਨੂੰ ਐਮਰਜੈਂਸੀ ਦੇ ਵਿੱਚ ਕੋਈ ਜਗਾਣੀ ਵੀ ਪੈਂਦੀ ਹੈ ਤੇ ਪਲੀਜ਼ ਮੇਕ ਸ਼ੋਰ ਕਿ ਉਹ ਤੁਸੀਂ ਕਰਟਨਸ ਪਹਿਲਾਂ ਕਰੋ ਔਰ ਲਾਈਟ ਬਾਅਦ ਚ ਜਗਾਓ ਹਸਪੀਟਲਸ ਵਗੈਰੇ ਦੇ ਵਿੱਚ ਵੀ ਅਸੀਂ ਇਹ ਸਿਸਟਮ ਲਾਗੂ ਕਰ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਕੋਈ ਲਾਈਟ ਜਗਾਣੀ ਪੈਂਦੀ ਹੈ ਤਾਂ ਪਹਿਲਾਂ ਉਹ ਕਰਟਨਸ ਕਰ ਲੈਣ ਇਹਦੇ ਨਾਲ ਨਾਲ ਜੇ ਕੋਈ ਤੁਹਾਨੂੰ 에ਅਰ ਵਰਨਿੰਗ ਜਾਂ ਸਾਇਰਨ ਦੀ ਆਵਾਜ਼ ਆਂਦੀ ਹੈ ਔਰ ਇਸ ਤਰ੍ਹਾਂ ਦੇ ਕੋਈ ਤੁਹਾਨੂੰ ਸਿਗਨਲ ਆਉਂਦਾ ਹੈ ਤਾਂ ਤੁਸੀਂ ਆਪਣੀ ਆਪਣੀ ਜਿਹੜੇ ਘਰ ਦੇ ਵਿੱਚ ਇੱਕ ਸੇਫ ਪਲੇਸ ਦੇ ਵਿੱਚ ਜਾ ਕੇ ਆਪਣਾ ਸ਼ੈਲਟਰ ਲੈ ਲਓ ਔਰ ਮੇਰੀ ਰਿਕੁਐਸਟ ਹੈ ਕਿ ਤੁਸੀਂ ਉਹਦੇ ਵਿੱਚ ਆਪਣੀ ਫੈਮਿਲੀ ਨੂੰ ਵੀ ਇਸ ਬਾਰੇ ਅਵੇਅਰ ਕਰੋ ਸਾਡੀ ਜਿਹੜੀ ਅਮਰਜੈਂਸੀ ਕਿਟ ਹੈ ਉਹ ਵੀ ਤੁਸੀਂ ਰੈਡੀ ਕਰ ਲਓ ਤਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਹੋਵੇ ਬਾਕੀ ਵੀ ਆਰ ਵਿਦ ਯੂ कोई भी तुम तो अपने आले दुआले इस तरह की कोई अनयूजुअल या अनफेमिलियर एक्टिविटी होंगे मिलती है तो तुसी बिल्कुल डिट्रिक एडमिनिस्ट्रेशन इन्फॉर्म करो ताकि वी विल टेक एक्शन और एंड अवर पी सी आर पुलिस अथॉरिटीज़ सारा वी आर अलर्ट एंड ऑल द अथॉरिटीज़ ऑफ द डिस्ट्रिक्ट एडमिनिस्ट्रेन अलर्ट हैं साथे कोडिकुएट स्टॉक मौजूद हैं असेंशियल कमोडिटीज़ के इस करके मेरी रिक्वेस्ट है कि देर इज एबसिल नो नीड टू पैनिक वी हैव एवरीथिंग एंड Available with us. So, I request everyone kindly uh, do not panic and uh, to see panic spread.